ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ।
ਇਹ ਤਾਜੀ ਸੂਈ ਤਾਂ ਇਹ ਬੋਲੇ ਖਾਲੀ ਹੋਈ ਓ।
ਤੇ ਆਪਾਂ ਅੱਜ ਚਾਰ ਝੋਟੀਆਂ ਦਾ ਲੋਡ ਆਪਣੇ ਕੋਲ ਫੇਰ ਪਹੁੰਚ ਚੁੱਕਾ ਵਾ ਤੇ ਦੋ ਜਿਹੜੀਆਂ ਆਪਾਂ ਕਵਰ ਕਰਦੇ ਹਾਂ ਅੱਜ। ਤੇ ਜਿਹੜੀ ਝੋਟੀ ਆਪਣੇ ਕੋਲ ਸੂਈ ਸਵਾਈ ਆ ਤੇ ਬੱਚਾ ਲਾ ਕੇ ਵੀ ਤੁਹਾਨੂੰ ਨਾਲ ਹੀ ਦਿਖਾ ਦੇਣਾ ਵੀਡੀਓ ਦੇ ਵਿੱਚ। ਤੇ ਬਿਲਕੁਲ ਦੁੱਧ ਜਿਹੜਾ ਵਾ ਬਿਲਕੁਲ ਤਿਆਰ ਆ 14-15 ਕਿਲੋ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਗੱਲਬਾਤ ਤੇ ਬੱਚਾ ਲਾਤਾ ਵਾ, ਨਾਲ ਹੀ ਗੱਲ ਕਰ ਲੈਣੀ ਤੇ ਨਾਲ ਹੀ ਧਾਰਾਂ ਮਾਰ ਕੇ ਅਸੀਂ ਦਿਖਾ ਦੇਣੀਆਂ ਨੇ। ਤੇ ਆਪਣੇ ਕੋਲ ਘੰਟਾ ਕੁ, ਇੱਕ ਗੱਭਣ ਹੈ ਤੇ ਇੱਕ ਸੂਈ ਆ, ਘੰਟਾ ਕੁ ਹੋਇਆ ਆਪਣੇ ਕੋਲ ਝੋਟੀਆਂ ਦਾ ਲੋਡ ਜਿਹੜਾ ਇੱਥੇ ਪਹੁੰਚ ਚੁੱਕਾ ਵਾ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਗੱਲਬਾਤ। ਲਓ ਜੀ, ਆਪਣੇ ਸਰਪੰਚ ਸਾਹਿਬ ਹੁਣੀ ਆ ਗਏ ਨੇ ਤੇ ਕਰਦੇ ਆ ਗੱਲਾਂ ਬਾਤਾਂ ਤੇ ਸੁਣਨੇ ਆ ਡਿਟੇਲ ਫਿਰ ਝੋਟੀਆਂ ਦੀ। ਹਾਂਜੀ ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ, ਹੋਰ ਸਰਪੰਚ ਜੀ ਠੀਕ ਠਾਕ?
ਵਧੀਆ ਜੀ, ਤੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ।
ਕੱਲ ਹਾਂਜੀ।
ਤੇ ਅੱਜ 22 ਤਰੀਕ, ਪਹਿਲਾ ਮਹੀਨਾ 2025।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜੀ ਕੱਲ ਵੀਡੀਓ ਪਾਈ ਸੀ, ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ। ਕੱਲ ਆਪਣੀਆਂ ਝੋਟੀਆਂ ਮੇਰੇ ਹਿਸਾਬ ਨਾਲ ਮਾਲਕ ਦੀ ਕਿਰਪਾ ਨਾਲ 9 ਝੋਟੀਆਂ ਕੱਲ ਵੇਚੀਆਂ।
ਹਾਂਜੀ ਹਾਂਜੀ ਬਾਈ ਹਾਂਜੀ। ਨੌ ਝੋਟੀਆਂ ਸੇਲ ਕਰ।
ਤੇ ਕਹਿਣਾ ਸੌਖਾ ਤੇ ਕਰਕੇ ਵਿਖਾਉਣਾ ਬੜਾ ਔਖਾ।
ਹਾਂਜੀ ਹਾਂਜੀ। ਬੜਾ ਔਖਾ।
ਤੇ ਮਾਲਕ ਦੀ ਕਿਰਪਾ ਨਾਲ ਬੜੀ ਕੱਲ ਮਾਲਕ ਦੀ ਕਿਰਪਾ ਨਾਲ ਮੱਝਾਂ ਆਪਣੀਆਂ ਬਹੁਤ ਐ ਗਈਆਂ, ਐਡੀ ਛੇਤੀ ਤਾਂ ਦੁਕਾਨ ਤੋਂ ਗੁੱਡੀਆਂ ਵੀ ਨਹੀਂ ਜਾਂਦੀਆਂ ਜਿੱਡੀ ਛੇਤੀ ਆਪਣੀਆਂ ਮੱਝਾਂ ਗਈਆਂ।
ਬਾਕੀ ਗੱਲ ਸਹੀ ਹੈ, ਬਿਲਕੁਲ ਮੰਨਣ ਵਾਲੀ ਗੱਲ ਹੈ ਸਰਪੰਚ ਜੀ।
ਤੇ ਹੁਣ ਮਾਲਕ ਦੀ ਇੰਨੀ ਕੁ ਕਿਰਪਾ, ਸਾਡੇ ਕੋਲ ਮਾਲ ਨਹੀਂ ਪੂਰਾ ਹੋਣ ਡਿਆ ਤੇ ਇੰਨੀ ਕੁ ਜ਼ਿਆਦਾ ਡਿਮਾਂਡ ਹੈ ਗਾਹਕ ਦੀ।
ਹੋਰ ਸੁਣਾਓ? ਹਾਂਜੀ ਹਾਂਜੀ। ਲਓ ਜੀ ਬੱਚਾ।
ਇਹ ਝੋਟੀ ਵੇਖੋ ਪਸਮ ਚੁੱਕੀ, ਚਲੋ ਨਾਲ ਨਾਲ ਕਰਦੇ ਆ ਗੱਲ। ਬੱਚਾ ਤੁਹਾਡੇ ਸਾਹਮਣੇ ਤਾਂ ਲਾਇਆ ਵੀ ਮਹੀਂ ਦਾ ਜੱਜਮੈਂਟ ਹੋ ਜਾਂਦੀ।
ਹਾਂਜੀ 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 ਹਾਂਜੀ। ਹੋ
ਤੇ ਆਪਣੇ ਚੈਨਲ ਵੀ ਜੀ ਕਰੋ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ।
ਸ਼ੇਅਰ ਸਾਰੇ ਵੀਰਾਂ ਨੂੰ
ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਸਰਪੰਚ ਡੇਅਰੀ ਫਾਰਮ ਨੂੰ ਵੱਧ ਤੋਂ ਵੱਧ ਵੀ ਜੀ ਫੋਲੋ ਕਰੋ,
ਫੋਲੋ ਕਰੋ ਜੀ, ਵੀ ਆਉਣ ਵਾਲਾ ਨੋਟੀਫਿਕੇਸ਼ਨ ਜਿਹੜਾ ਹਰ ਕੋਈ ਵੀਰ ਭਰਾ ਕੋ।
ਵੱਧ ਤੋਂ ਵੱਧ ਫੋਲੋ ਕਰੋ। ਆਪਾਂ ਵਿਸਾਖੀ ਦਾ ਕਹਿੰਦਾ ਤੁਹਾਨੂੰ ਆਫਰ ਵੀ ਦੇਣੀ ਹੈ, ਇੱਕ ਕੱਟੀ ਖੜਨੀ ਸਪੈਸ਼ਲ, ਜਿਹੜਾ ਵੱਧ ਤੋਂ ਵੱਧ ਜਿਹੜਾ ਫੋਲੋ ਕਰਕੇ ਆਊਗਾ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਤੇ ਫੋਲੋ ਕਰਕੇ ਆਊਗਾ।
ਸਪੈਸ਼ਲ। ਹਾਂਜੀ ਹਾਂਜੀ। ਲਓ ਜੀ, ਬਾਕੀ ਥਣ ਥੁਣ ਤੁਹਾਨੂੰ ਦਿਖਾ ਦਿੰਦੇ, ਫਸੰਦੀ ਕੱਟੀ ਤੇ ਬਾਈ ਹੋਣੀ ਲੱਗੇ ਆ ਵੇਖਣ, ਪਾਸ ਪੂਸ ਕਰਨ ਲੱਗੇ। ਬਾਕੀ ਕਰਦੇ ਆ ਸਰਪੰਚ ਨਾਲ ਗੱਲਬਾਤ। ਹਾਂਜੀ ਸਰਪੰਚ ਜੀ, ਫਿਰ ਆਪਣੇ ਕੋਲ ਅੱਜ ਆਪਾਂ ਝੋਟੀਆਂ ਜਿਹੜੀਆਂ ਚਾਰ ਆਪਣੇ ਕੋਲ ਲੋਡ ਜਿਹੜਾ ਆਪਣੇ ਫਾਰਮ ਤੇ।
ਚਾਰ ਝੋਟੀਆਂ ਨਾ ਅੱਜ ਸਵੇਰੇ ਉਤਰੀਆਂ ਮਾਲਕ ਦੀ ਕਿਰਪਾ ਨਾਲ ਕੋਈ 3 ਵਜੇ, ਤੇ ਤਿੰਨ ਝੋਟੀਆਂ ਵਿਖਾ ਲਾਂਗੇ ਹੁਣ ਇਹਨਾਂ ਚੋਂ।
ਹਾਂਜੀ ਹਾਂਜੀ ਹਾਂਜੀ।
ਇੱਕ ਝੋਟੀ ਅਜੇ ਥੋੜੀ ਜਿਹੀ ਤਾਜ਼ੀ ਸੂਈ ਹੈ, ਜੇ 2-4 ਦਿਨ ਹਟ ਕੇ ਪਾਵਾਂਗੇ।
ਹਾਂਜੀ। ਦੋ ਚਾਰ ਦਿਨ ਹਟ ਗਏ।
ਹਾਂ, ਮਾਲਕ ਦੀ ਮਿਲਕ ਦਾ ਮਾਲ ਡੇਲੀ ਆਪਣੇ ਕੋਲ ਅਪ ਡਾਊਨ ਹੋਣ ਡਿਆ।
ਹਾਂਜੀ ਹਾਂਜੀ।
ਕੱਲ ਵਾਲੇ ਮਾਲ 'ਚ ਦੋ ਵੱਛੀਆਂ ਰਹਿ ਗਈਆਂ ਆਪਣੇ ਕੋਲ, ਬਾਕੀ ਸਾਰਾ ਮਾਲ ਆਪਣਾ ਵੇਚ ਚੁੱਕਾ।
ਹਾਂਜੀ ਹਾਂਜੀ। ਦੋ ਲਓ ਜੀ, ਆ ਸੂਈ ਨੂੰ ਜਿਹੜਾ ਬੱਚਾ ਲਾਇਆ ਵਾ ਤੇ ਤੋਰ ਕੇ ਦਿਖਾ ਦਿੰਦੇ ਆ। ਬਾਕੀ ਬਾਈ ਹੁਣੀ ਆਪਣੇ ਗ੍ਰਾਹਕ ਵੀ ਖੜੇ ਨੇ ਤੇ ਬਾਕੀ ਥਣ ਦੀ ਗੱਲ ਕਰ ਲਈਏ, ਥਣ ਨੋਕ ਵਾਲਾ ਵੇਖੋ ਜੀ। ਬਾਕੀ ਚਵਾਪ ਸਮਾਨ ਦੀ ਜੇ ਗੱਲ ਕਰਦੇ ਆ ਤੇ ਬਿਲਕੁਲ ਐ ਗਮ ਗਮ ਫਸਮਾਮ ਆ, ਮੋਟੀ ਮੋਟੀ ਧਾਰ ਆ। ਕਿਉਂ ਬਾਕੀ ਕਿਵੇਂ?
ਦੁੱਧ 14-15 ਲੀਟਰ ਠੰਡਾ ਦੁੱਧ ਨਹੀਂ ਕੋਲ।
ਤੇ ਮਾੜਾ ਜਿਹਾ ਉੱਚੀ ਬੋਲਿਆ ਕਰਨਾ, ਕਿੰਨਾ ਦੁੱਧ ਆ?
14-15 ਕਿਲੋ ਹੈਗਾ 14 ਕੋਲ।
ਤੇ ਬਿਲਕੁਲ ਐ ਕੰਡੇ ਤੇ ਚੜ ਗਏ।
ਕੰਡੇ ਦੇ ਚਾਹ ਨਾ ਭਾਵੇਂ ਦੋ ਟਾਈਮ ਚੋਏ, ਤਿੰਨ ਟਾਈਮ ਚੋਏ ਜਾਏ।
ਇਹ ਕੱਟੀ ਜੀ ਨਾ ਤੁਹਾਨੂੰ ਮੈਂ ਗੱਲ ਦੱਸਦਾ ਡਿਟੇਲ ਪਹਿਲਾਂ। ਇੱਕ ਤੇ ਪਹਿਲੀ ਗੱਲ, ਇਹ ਸਵੇਰੇ ਉਤਰੀਆਂ ਮਨੇਰੇ, ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਾ, ਕੁਛ ਨਹੀਂ ਲੱਗਾ।
ਹਾਂਜੀ।
ਵਿਦ ਨਾ ਕੈਮਰਾ ਨਾਲ ਵੀਡੀਓ ਵਿਖਾ ਦਾਂਗੇ ਵਿੱਚ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹਨੂੰ ਕੋਈ 5:30 ਵਜੇ ਦੀ ਚਵਾਈ ਆ, ਇਹ ਡੰਗ ਦੀ ਆ ਬਿਲਕੁਲ।
5:30 ਵਜੇ। ਲਓ ਜੀ।
ਤੇ ਜੇ ਕੱਦ ਦੀ ਗੱਲ ਕਰ ਲਓ ਤਾਂ ਵੀ ਮੇਰੇ ਹਾਈਟ ਦੀ ਬਰਾਬਰ ਦੀ ਆ, ਕੋਈ ਛੋਟੀ ਝੋਟੀ ਨਹੀਂ, ਜੱਤਲ ਝੋਟੀ ਜਿਹਨੂੰ ਕਹਿ ਦੇਣਾ
ਲਓ ਜੀ, ਜੱਤ ਵਾਲੀ ਝੋਟੀ।
ਜੱਤ ਵਾਲੀ ਝੋਟੀ, ਰਿੰਗ ਸਿੰਗ ਲੱਗਾ, ਦੰਦਾਂ 'ਚ ਹੋਊ, ਦੰਦ ਚੈੱਕ ਨਹੀਂ ਕੀਤੇ, ਚੌਕੀ ਛਿੱਕੀ ਹੋਊਗੀ।
ਲਓ ਜੀ।
ਮਤਲਬ ਵੱਡੀ ਵੱਡੀ ਵੇਖ ਲਓ ਤੇ ਥਣ ਵੇਖ ਲਓ ਤੇ ਨਾੜਾਂ ਵਿਖਾ ਲਓ ਕੱਟੀ ਨੂੰ ਆਰਡਰ ਨਿਕਲੀਆਂ ਸੁੰਬਾ ਥਾਣਿਆ।
ਲਓ ਜੀ, ਮਿਲਕ ਪੁਆਇੰਟ ਹੈ, ਮਿਲਕ ਪੁਆਇੰਟ ਦਿਖਾ ਦਿੰਦੇ ਤੁਹਾਨੂੰ। ਤੇ ਬਾਕੀ ਇਹ ਆ ਵੀ ਜਿਹੜੀ ਥਣ ਦੀ ਗੱਲ ਕਰ ਲਈਏ, ਨੋਕ ਵਾਲਾ ਥਣ ਆ ਗਿਆ, ਮਤਲਬ ਚਵਾ ਕਿਵੇਂ 100 ਤੋਂ 100 ਹੀ ਹੈ ਨਾ।
ਚਵਾ ਦੀ ਇੱਕ ਨੰਬਰ ਦੀ ਮਾਂ ਲੈਣੀ, ਮਾੜੀ ਲੈਣੀ ਤਾਂ ਉਹ ਵੀਰ ਨੇ ਧਾਰਾਂ ਮਾਰੀਆਂ, ਵੀਰ ਆਏ ਜਿਨ੍ਹਾਂ ਨੇ ਤਾਂ ਉਹ ਐ ਇੱਕ ਨੰਬਰ ਦੀ ਹੈ, ਕੋਈ ਉਹੋ ਜਿਹਾ ਚੱਕਰ ਚੱਕਰ ਨਹੀਂ ਹੈਗਾ।
ਲਓ ਲਓ ਜੀ, ਬੱਚਾ ਵੀ ਲਾਤਾ ਸਾਰੇ ਕੰਮ ਤੇ।
ਬੱਚਾ ਸਾਹਮਣੇ ਲਾਇਆ ਝੋਟੀ ਨੂੰ ਕੋਈ
ਬਾਕੀ ਦੁੱਧ ਜਿਹੜਾ 14 ਕਿਲੋ
ਝੋਟੀ ਜਿਹੜੀ ਰਾਣ ਦਾ ਦੁੱਧ 16 ਕਿਲੋ ਚਾਹੂ, ਪਰ ਅਜੇ ਨਹੀਂ, ਇੱਕ ਹਫ਼ਤਾ ਲਊਗੀ ਝੋਟੀ, ਕਿਉਂਕਿ ਅੱਜ ਪੈਂਡੇ 'ਚ ਆਈ ਆ।
ਆਈ ਆ ਜੀ।
ਬਾਕੀ ਨਸਲ ਨਸਲ ਬੜੀ ਆ, ਜਾਤ ਬੜੀ ਆ, ਕੁਆਲਿਟੀ ਵੇਖੋ ਕੱਟੀ ਨੂੰ ਕਿਹੜੀ ਲੱਗੀ ਆ।
ਲਓ ਜੀ, ਜਾਤ ਵਾਲੀ ਬਰੀਕੀਆਂ।
ਇਹ ਝੋਟੀ ਜਿਹੜੀ ਆ ਨਾ, ਇਹ ਡੰਗ ਦੀ ਆ, ਮੰਨ ਕੇ ਚੱਲੋ ਉਹਨੂੰ ਜਦੋਂ ਕਿਤੇ ਟਾਈਮੋ ਟਾਈਮ ਵੇਖੋ।
ਲਓ ਜੀ।
ਇੱਕ ਗੱਲ ਹੋਰ ਜੇ ਨੋਟ ਕਰਾਇਓ, 5:30 ਦੀ ਚਵਾਈ ਹੈ ਜੇ 3 ਵਜੇ ਆ, ਜੇ 3 ਘੰਟੇ ਪਿੱਛੇ ਚਵਾਈ ਚੱਲਣ ਦੀ ਆ,
ਹਾਂਜੀ ਸਰਪੰਚ ਜੀ। ਹਾਂਜੀ ਹਾਂਜੀ। ਲਓ ਜੀ।
3 ਘੰਟੇ ਦੇ ਚਵਾਈ ਪਿੱਛੇ ਚੱਲਣ ਦੀ ਆ। ਬਾਕੀ ਝੋਟੀ 2-4 ਨੂੰ ਰੋਕ ਕੇ ਕੁਝ ਹੋਰ ਹੀ ਗੱਲਾਂ ਕਰਾਏਗੀ।
ਲਓ ਜੀ, 2-4 ਦਿਨ ਰੋਕ ਕੇ ਜਿਹੜੀਆਂ ਗੱਲਾਂ ਜਦੋਂ ਟਾਈਮੋ ਟਾਈਮ ਜਿਹੜੀਆਂ ਮਤਲਬ ਤੁਰਨਾ ਵੀ ਔਖਾ ਹੋ ਜਾਊਗਾ ਜੀ।
ਰਹਿੰਦਾ ਨਹੀਂ ਮਾਲਕ ਦੀ ਕਿਰਪਾ ਨਾਲ, ਮਾਲ ਰੋਜ਼ ਸੇਲ ਹੋਈ ਜਾਂਦਾ, ਨਾਲੋਂ ਨਾਲ ਹੀ ਸੇਲ ਹੋਈ ਜਾਣ ਡਿਆ ਜੀ।
ਤੇ ਬਾਕੀ ਇਹ ਆ ਵੀ ਬੜਾ ਮਤਲਬ ਧੰਨਵਾਦ ਹੈ ਵੀਰ ਭਰਾਵਾਂ ਦੇ ਜਿਹੜੇ ਵੀਡੀਓ ਵੇਂਹਦੇ ਆ।
ਹਾਂਜੀ ਹਾਂਜੀ।
ਤੇ ਬਾਕੀ ਜੇ ਸਰਪੰਚ ਜੀ ਆਪਾਂ 14 ਕਿਲੋ ਬਿਲਕੁਲ ਤਿਆਰ ਦੁੱਧ ਆ ਨਾ?
14 ਦੀ ਤੇ 13 ਦੀ ਕੋਈ ਆਊਟ ਲੈ ਜੇ ਆਪਣੇ ਘਰ ਤੱਕ ਜੀ ਹੋਰ
ਲਓ ਜੀ, 13 ਕਿਲੋ ਦੀ ਆਪਾਂ ਓਟ ਦੇ ਦਿਆਂਗੇ ਅਗਲੇ ਦੇ ਘਰ ਤੱਕ।
ਦੇ। ਹਾਂਜੀ ਹਾਂਜੀ।
ਤੇ ਬਾਕੀ ਮੁੱਲ ਕਰੀਏ ਝੋਟੀ ਦਾ ਆਪਾਂ।
ਮੁੱਲ ਜਿਹੜਾ ਵਾ 1,45,000 ਰੁਪਈਆ ਕਰਦੇ ਝੋਟੀ ਦਾ।
ਲਓ ਜੀ, 1,45,000 ਰੁਪਈਆ। ਮਾਣ ਤਾਣ ਕਿੰਨਾ ਕਰ ਦੋਗੇ?
ਮਾਨਤਾਨ ਕਰਾਂਗੇ, ਕਰਾਂਗੇ ਖੁੱਲੀਆਂ ਛੋਟਾਂ ਕਰਾਂਗੇ, ਵੱਡਾ ਹੀ ਮਾਨਤਾਨ ਕਰਾਂਗੇ ਜੋ ਕਰਦੇ ਆ।
5000 ਕਰ ਦੋਗੇ? ਲਓ ਜੀ, 140 ਦੀ ਆਫਰ ਆ ਗਈ ਜੀ।
ਆਹ ਬੜਾ
ਇਹ ਅਜੇ ਸਵੇਰੇ ਮਾਲ ਉਤਰਿਆ ਵਾ ਤੇ
ਵੱਡੀ ਫੋਲਿਆ ਜੀ, ਐ ਬਿਲਕੁਲ ਐ ਕਾਗਜ਼ ਵਰਗੀ ਤੇ ਜੱਤਲ ਆ ਜਿਹਦੀ ਜੱਤਲ ਜੰਗਲ ਵਾਲੀ,
ਯਾਤ ਵਾਲੀ ਝੋਟੀ।
ਜੱਤ ਵਾਲੀ ਝੋਟੀ।
ਲਓ ਜੀ, 145 ਮੁੱਲ ਆ ਤੇ 140 ਦੀ।
ਇਹਦੀ ਥਣਾਂ ਦੀ ਵਿੱਥੀਆਂ ਵਿਖਾ ਲਓ ਤੇ ਐ ਥਣ ਵੇਖੋ, ਐ ਕਿੱਲਾਂ ਵਰਗੀ ਥਣ ਐ, ਟੋਪੀ ਆ ਜਿਹਦਾ ਕਿੱਲ ਹੁੰਦਾ ਐ ਐਦਾਂ ਦੇ ਥਣ ਆ, ਸੰਭਾ ਥਣ ਜਿਹਨੂੰ ਕਹਿੰਦੇ,
ਲਓ ਜੀ, ਮੈਂ ਮੰਨਣ ਵਾਲੀ ਗੱਲ ਹੈ। ਮੈਂ ਕਿਹਾ ਵੇਖੋ ਜੀ, ਸੁੰਬਾ ਥਣ ਜਿਹਨੂੰ ਕਹਿੰਦੇ। ਲਓ ਜੀ, ਸਰਪੰਚ ਨੇ ਅੱਜ ਨਵਾਂ ਹੀ ਟ੍ਰੈਂਡ ਕਰਤਾ ਜੀ, ਸੁੰਬਾ ਥਣ।
ਸੰਭਾ ਥਣ।
ਅੱਗੇ ਆ ਗਈ ਜੀ ਗੱਬਣ।
ਇਹ ਵੀ ਸੁਪਰਸਟਾਰ, ਇਹਦੇ ਸਿੰਗ ਕੁਆਲਿਟੀ ਵਿਖਾ ਲਓ ਕੱਟੀ ਦੀ,
ਲਓ ਜੀ, ਜੈਡ ਬਲੈਕ,
ਜੈਡ ਬਲੈਕ ਸਿੰਗ ਕੁਆਲਿਟੀ ਵਿਖਾ ਲਓ ਕੱਟੀ ਦੇ ਦਰਸ਼ਨ ਕਰਾਓ ਕੱਟੀ ਜਿਹੜੀ ਨਸਲ ਦੀ ਕੀ ਚੀਜ਼ ਹੈ।
ਦਰਸ਼ਨ ਕਰਾ ਦਿਓ। ਤੇ ਬਾਕੀ ਇਹ ਵੀ ਗੱਬਣ ਆ ਝੋਟੀ।
ਫੁਲਕਾਰੀ ਫੋਟੋ ਚ
ਤੇ ਲਓ ਜੀ, ਤੁਰਨਾ ਵੀ ਜਿਹੜਾ ਔਖਾ ਬਿਲਕੁਲ ਜੈਡ ਬਲੈਕ। ਬਾਕੀ ਕੁਆਲਿਟੀ।
ਮੈਂ ਕੱਟੀ ਨੂੰ ਨਾ ਅਜੇ ਨਾ ਇਹਦੇ ਸਹੀ ਦਿਨ ਜਿਹੜੇ ਨਾ ਅਜੇ ਚੀਪਾ ਵਿਆਹ ਝੋਟੀ ਤਾਂ ਲਈ ਆ, ਰਿਕਾਰਡ ਜ਼ਿਆਦਾ ਚੰਗੇ ਕਰਕੇ।
ਲਓ ਜੀ, ਰਿਕਾਰਡ।
ਮਾਲਕਾਂ ਨੇ ਕਹਿਣ ਦੇ ਮੁਤਾਬਕ ਇਹਨੇ 14 ਕਿਲੋ ਭਲੂਣ ਨੇ ਦੁੱਧ ਦਿੱਤਾ ਤੇ ਐਰਕਾਂ ਦੁੱਧ ਝੋਟੀ ਕੋ 16-17 ਕਿਲੋ ਦੀ ਉਮੀਦ ਆ।
ਹਾਂਜੀ ਹਾਂਜੀ।
ਚੱਲ ਆਪਾਂ 15 ਤੋਂ ਪਲੱਸ ਹੀ ਰਹੂ, ਅੰਦਰ ਨਹੀਂ ਹੁੰਦੀ।
ਲਓ ਜੀ, ਬੱਗੀ ਵੀਰ ਨੇ ਪਾਤੀ ਫੁਲਕਾਰੀ ਹਨਾ, ਸਗਨਾਂ ਵਾਲੀ ਫੁਲਕਾਰੀ ਪਾ ਕੇ ਤੋਰਨੀ ਹੈ ਝੋਟੀ।
ਅਜੇ ਗੂੰਦ ਦੀ ਆਉਂਦੀ ਝੋਟੀ ਦੇ ਸਹੀ ਜਿਹੜੇ 2 ਤਰੀਕ ਨੂੰ ਦਿਨ ਪੂਰੇ ਨੇ ਜੇ।
ਲਓ ਜੀ, 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤੇ ਬਾਕੀ ਝੋਟੀ ਦੇਖ ਸਕਦਾ, ਇੱਧਰ ਨੂੰ ਤੋਰ ਹੈ, ਇੱਧਰ ਨੂੰ।
ਕਰਾ ਦੇ ਬੱਗੀ ਦਰਸ਼ਨ ਝੋਟੀ ਦੇ। ਅੱਗੋਂ ਲਿਆਓ ਖਲੋ ਝੋਟੀ ਦਾ ਕਟਾ 2-2 ਫੁੱਟ ਅਗਲੇ ਪਾਸੇ ਲਿਆ ਪਿਆ ਤੇ 2-2 ਫੁੱਟ ਤੇ ਰੇਟ ਜਿਹੜੇ ਬਿਲਕੁਲ ਹੋਣਗੇ ਨਾ ਅੱਜ ਦੇ, ਮੈਂ ਨਾ ਬੁੱਲੇ ਉੱਡਣਗੇ ਜਿੱਦਾਂ ਵਿਸਾਖੀ ਦੇ ਬੁੱਲੇ ਉੱਡਦੇ।
ਲਓ ਜੀ, ਲਓ ਜੀ, ਮਿਲਕ ਪੁਆਇੰਟ ਬਹੁਤ ਚੰਗੀ। ਹਾਂਜੀ, ਲਓ ਜੀ, ਰੇਟ ਵੀ ਬਿਲਕੁਲ ਜਾਇਜ਼ ਹੋਣਗੇ ਤੇ ਝੋਟੀਆਂ ਲੁੱਟ ਲਓ ਮੇਲਾ। ਤੇ ਬਾਕੀ ਲੈਂਥ ਹਾਈਟ ਬਹੁਤ ਚੰਗੀ ਆ ਤੇ ਬਾਕੀ ਟੌਪ ਕਲਾਸ ਝੋਟੀ ਜਿਹਨੂੰ ਕਹਿੰਦੇ, ਬਿਲਕੁਲ ਐ ਅਟਲੀ ਕੁਆਲਿਟੀ ਵੇਖ ਲਓ ਵਾਲੇ, ਮਤਲਬ ਕਿ 2-4 ਦਿਨ ਲੈ ਜਾਏਗੀ ਝੋਟੀ।
ਅਜੇ ਗੂੰਦਾ ਇਹਦੇ ਝੋਟੀ ਭਲਾ ਭਲਾ ਕਰਦੀ ਏ, ਦੂਜਾ ਸੂਆ ਕਾਹਨੂੰ ਗੱਲਾਂ ਕਿਤੇ।
ਲਓ ਜੀ, ਕਾਹਨੂੰ ਗੱਲਾਂ ਤੇ ਜਦੋਂ ਆਪਣੀ ਪੂਰੀ ਤਿਆਰ ਹੋ ਕੇ ਸੂੰਦੀ ਆ ਤੇ ਭਾਵੇਂ ਪੈਰ ਰੱਖ ਕੇ ਚੱਡੇ ਦੇ ਉੱਤੇ ਚੜ ਜਾਓ ਭਾਵੇਂ।
4 ਮੀਟਰ ਝੋਟੀ ਚੌੜੀ ਪਈ ਹੈ ਜੀ, ਸਿੰਗਲ ਹੱਡੀ।
ਲਓ ਜੀ, ਸਿੰਗਲ ਹੱਡੀ। ਬਾਕੀ ਕਿਵੇਂ ਆ, ਸਿੰਗਲ ਹੀ ਆ ਨਾ?
Single single.
ਲਓ ਜੀ, ਤੇ ਤਸੱਲੀਆਂ ਕਰਾ ਕਰਾ ਭੇਜਣੀਆਂ ਨੇ ਝੋਟੀਆਂ ਫਾਰਮ ਤੋਂ।
ਬਾਕੀ ਕੱਟੀ ਛੋਟੀ ਹੈ।
ਮੈਂ ਕਹਿੰਦਾ ਚਿੰਤਾ ਨਾ ਕਰੋ, ਬਹਿ ਜਾ ਬਹਿ ਜਾ ਕਰਾ ਦੇਣਗੇ ਤੇ।
ਬਹਿ ਜਾ ਬਹਿ ਜਾ ਕਰਾ ਦੇ ਮਹਾਰਾਜ।
ਕੱਲ ਤੁਹਾਨੂੰ ਸਮਝ ਨਹੀਂ ਲੱਗਦੀ ਵੀ ਇੱਕ ਇੱਕ ਮਈ ਕੀ ਬਣ ਡਿਆ, ਕੀ ਇਹ ਕਿੱਦਾਂ ਕੀ ਬਣ ਗਿਆ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਸਾਨੂੰ ਕੱਲ ਵਾਲੇ ਲੋਡ ਦੀ ਸੱਚੀ ਗੱਲ ਮਾਲਕ ਦੀ ਕਿਰਪਾ ਨਾਲ ਦਿਲੋਂ ਕਹਿੰਦੇ ਆ, ਸਾਨੂੰ ਚੇਤਾ ਚੇਤਾ ਭੁੱਲ ਗਿਆ ਵੀ ਸਾਡੇ ਕਿਹੜੀਆਂ ਮਈਆਂ ਲਿਆਂਦੀਆਂ, ਕਿਹੜਾ ਕੀ ਹਿਸਾਬ ਕਿਤਾਬ ਆ।
ਲਓ ਕੀ ਹਿਸਾਬ ਤਾਂ। ਲਓ ਜੀ, ਮਾਲਕ ਕਿਰਪਾ ਰੱਖੇ ਜੀ।
ਤੇ ਮਾਲਕ ਦੀ ਕਿਰਪਾ ਨਾਲ ਇੰਨਾ ਇੱਥੇ ਕੰਮ ਚੱਲਦਾ ਰਹੇ। ਤੇ ਝੋਟੀ ਦੀ ਆਖ 4 ਫੁੱਟ ਝੋਟੀ ਤੋਂ ਚੌੜੀ ਪਈ ਆ।
ਹਾਂਜੀ। ਲਓ ਜੀ, 4 ਫੁੱਟ ਚੌੜੀ ਝੋਟੀ।
ਤੇ ਆਹ ਵੇਖੋ ਜੁਗਾੜ ਵੇਖੋ, ਲੇਵਾ ਵੇਖੋ, ਨਾੜਾਂ ਵਾਲਾ ਆਰਡਰ ਆ, ਐ ਲੱਤਾਂ ਨਾਗ ਵਰਗੀ ਪਈ ਆ।
ਲਓ ਜੀ, ਲੇਵਾ ਦੇ ਤੁਹਾਨੂੰ ਦੱਸਤਾ ਬਰੀਕੀਆਂ
ਤੇ ਆਹ ਵੇਖੋ, ਆਹ ਵੇਖੋ, ਇੱਧਰ ਵੇਖੋ, ਆਹ ਵੇਖੋ, ਇੰਨੀ ਜ਼ਿਆਦਾ ਬਰੀਕ ਤੇ ਪਤਲੀ ਆ ਨਾ ਝੋਟੀ ਦੇ ਕਿ ਲੇਖੇ ਕੋਈ ਨਹੀਂ ਆ।
ਇੰਨੀ ਕੁ।
ਵੇਖੋ ਕੀ ਕੱਟੀ ਦੇ ਕੀ ਕਰੀਏ ਸਿਫਤਾਂ।
ਹਾਂਜੀ ਹਾਂਜੀ ਹਾਂਜੀ। ਤੇ ਹਾਂਜੀ,
ਆਹ ਜਦੋਂ ਝੋਟੀ ਨਾ ਇੰਨੀ ਕੁ ਜ਼ਿਆਦਾ ਬਣ ਜਾਣੀ ਆ, ਬੇਸ਼ੱਕ ਬੱਗੀ ਤੇ ਪੈਰ ਰੱਖ ਕੇ ਤਾਂ ਚੱਲ ਜਾ ਕੇ
ਲਓ ਜੀ, ਬੱਗੀ ਵੀ ਦਾ ਟ੍ਰੈਂਡ ਇੱਕ ਹੋਰ ਆ ਗਿਆ ਜੀ ਵੀ ਜਿੱਦਣ ਪੂਰੀ ਤਿਆਰ ਹੁੰਦੀ ਆ ਭਾਵੇਂ ਚੱਡੇ ਦੇ ਪੈਰ ਰੱਖ ਕੇ ਉੱਤੇ ਜਿਹੜੇ।
ਟ੍ਰੈਂਡ ਆ ਗਿਆ।
ਸਹੀ ਗੱਲ ਆ,
ਮੈਂ ਬੱਗੀ ਨੂੰ ਕਹਿਤਾ ਵੀ
ਮਾਮਲਾ ਬਣਾ ਦੇਂਗੇ ਅੱਗੇ
ਬਾਬਲਾ ਪੂਰਾ
ਇਹਦੇ
ਐਸੇ ਮਾਮਲਾ ਬਣਾਏਂਗੇ।
ਠੀਕ ਆ। ਲਓ ਜੀ,
ਬੱਗੀ ਨੂੰ ਕਹਿਤਾ ਜੀ ਇਹਦੇ ਥੱਲੇ ਰੇਤਾ ਸਪੈਸ਼ਲ ਪਾ, ਰੇਤਾ ਜਾ ਵੇਖੋ ਕੱਟੀ ਜਾ ਕੇ ਅੱਗੋਂ ਵਿਖਾ ਲਓ ਲੇਵਾ ਕੱਟੀ ਦਾ,
ਲਓ ਜੀ, ਸਪੈਸ਼ਲ ਰੇਤਾ। ਲਓ ਜੀ, ਆਪਾਂ ਇੱਕ ਵਾਰੀ ਚਾਰ ਚੁਫੇਰੇ ਦਿਖਾ ਦਿੰਦੇ ਤੁਹਾਨੂੰ।
ਲੇਵਾ ਵਿਖਾ ਇਹ ਨਾ ਕੋਈ ਮੂਹਰੇ ਲੇਵਾ ਨਹੀਂ ਕੱਟੀ ਦੇ।
ਲਓ ਜੀ, ਲਓ ਜੀ, ਬਿਲਕੁਲ ਬਰਾਬਰ। ਲਓ ਜੀ, ਟੌਪ ਕਲਾਸ ਝੋਟੀ। ਬਾਕੀ ਲਓ ਜੀ, ਚਾਰ ਚੁਫੇਰੇ ਤੁਹਾਨੂੰ ਦਿਖਾਤਾ ਵਾ ਬਿਲਕੁਲ ਐ।
15 ਕਿਲੋ ਕੰਨੋਂ ਫੜੀ ਫਿਰੂ ਝੋਟੀ।
ਤੇ ਬਾਕੀ ਮੁੱਲ ਸਰਪੰਚ ਅੱਜ ਮੁੱਲ ਉਹ ਕਰਨਾ ਵਾ ਜਿਹੜੀ ਵੀਡੀਓ ਪੈਂਦਿਆਂ ਸਾਰੀ ਇੱਕ ਨੰਬਰ ਤੇ ਇਹ ਵਿਕ ਜੇ ਜਿਹੜੀ ਝੋਟੀ ਪੈਂਦਿਆਂ ਹੀ।
ਜੇ ਜੋੜਾ ਵੀ ਲੈ ਜੇ 260 ਦਾ ਜੋੜਾ ਹੀ ਜਾਣ ਤੋਂ ਵੇਖੀ ਜਾਣ ਦਾ।
ਜੋੜਾ ਹੀ, ਤੇ ਜੇ ਕੱਲੀ ਕੱਲੀ ਕੋ ਖੜਦਾ ਤੇ
ਜੇ ਕੱਲੀ ਕੱਲੀ ਲੈ ਗਿਆ ਇਹ 1,20,000 ਦੀ।
ਇਹ ਵਾਲੀ।
ਇਹ ਵਾਲਾ ਮਾਣ ਹੀ ਕਰਤਾ ਜੀ ਅੱਜ ਝੁਣਕੇ ਹੋਣਾ ਕੁਛ ਨਹੀਂ ਹੋਣਾ ਮਲਕ ਨੇ।
ਲਓ ਜੀ, 1,20,000 ਦੀ।
ਜੋੜਾ ਲੈ ਜੇ 240 ਦੀ ਆਊ ਛੋੜ ਹੀ ਹੋਣੀ।
ਇਹ ਤੋਂ ਸਿਰਫ 500 ਰੁਪਇਆ ਛੋੜ ਹੀ ਹੋਣੀ ਆ। ਲਓ ਜੀ, 1,20,000 ਦੀ। ਬੱਗੀ ਇੱਕ ਵਾਰੀ ਖੋਲ ਕੇ ਤੋਰ ਦੇ, ਫਿਰ ਫੁਲਕਾਰੀ ਲਾ ਕੇ ਤੋਰ ਇੱਕ ਵਾਰੀ।
ਇਹ ਮਿਲਣੀਆਂ ਨਹੀਂ ਜਿਹੜੇ ਭਾਅ ਸਰਪੰਚ ਡੇਅਰੀ ਫਾਰਮ ਦੇ ਮਿਲਣੇ ਨਹੀਂ, ਮੈਂ ਹਰਿਆਣੇ ਦੀਆਂ ਇਹ ਨਹੀਂ ਮਿਲਣੀਆਂ।
ਲਾ ਕੇ ਤੋਰ ਫੁਲਕਾਰੀ ਇੱਕ ਵਾਰੀ ਐ ਚੈੱਕ ਕਰਾ ਲਈਏ ਬਿਲਕੁਲ।
ਲਾ ਕੇ ਫੁਲਕਾਰੀ ਤੋੜ ਦੇ ਇਹਦੀ ਸਿੰਗ ਵਿਖਾ ਲਓ ਕੱਟੀ ਦਾ ਪਹਿਲੇ ਇਦਾਂ।
ਲਓ ਜੀ, ਸਿੰਘ।
ਠੰਡੀ ਇੰਨੀ ਕੁ ਨਾ ਬੇਸ਼ੱਕ ਇਹਨੂੰ ਪੈਂਦ ਨਾਲ ਬੰਨ ਛੱਡੋ ਪਏ।
ਹਾਂਜੀ। ਲਓ ਜੀ, ਠੰਡੀ ਸੀਲ, ਭਾਵੇਂ ਥਾਪੀ ਮਾਰ ਕੇ ਭਾਵੇਂ ਇਦਾਂ ਹੀ।
ਠੰਡੀ ਸੀਲ ਨਸਲ ਜਾਤ ਕੁਆਲਿਟੀ ਵੇਖੋ ਕੱਟੀ ਦੀ।
ਲਓ ਜੀ, ਘੁਮਾਰੇ ਆਣ ਜਿਹੜਾ ਲੰਮੀ ਤੋਰਦੇ ਅੱਜ ਝੋਟੀ।
ਇਹਦੇ ਪੈੜੀ ਪਈ ਆ ਝੋਟੀ।
ਲਓ ਜੀ, 1,20,000 ਰੁਪਈਆ ਡਿਸਕਾਊਂਟ।
ਇਹ ਨਹੀਂ ਰੇਟ ਲੱਭਣੇ, ਇਹ ਰੇਟ ਲੱਭਣੇ ਨਹੀਂ ਹੁਣ।
ਲੱਭਣੇ ਨਹੀਂ ਜੀ ਰੇਟ, ਇਹ ਜਿਹੜਾ ਭਾਅ ਆ ਗਿਆ ਇਹ ਭਾਅ ਨਹੀਂ ਲੱਭਣਾ। ਕਿਉਂ ਬੱਗੀ ਵੀਰ?
ਨਾ ਜੋ ਆਫਰ ਹੀ ਆ।
ਆਫਰ ਹੀ ਅੱਜ। ਲਓ ਜੀ, ਸਵੇਰੇ ਜਿਹੜੀਆਂ।
ਇਹ ਆਫਰ ਤਾਂ ਦੇਣੇ ਆ, ਬੱਗੀ ਛੁੱਟੀ ਤੇ ਜਾ ਰਿਹਾ ਇੱਕ ਦਿਨ ਲਈ, ਤਾਂ ਕਰਕੇ ਦੇਣੇ ਆ।
ਲਓ ਜੀ, ਬੱਗੀ ਇੱਕ ਦਿਨ ਵਾਸਤੇ ਛੁੱਟੀ ਤੇ ਜਾ ਰਿਹਾ ਤੇ ਤਾਂ ਕਰਕੇ ਆਫਰ ਹੀ ਲਾਤੀ ਆ।
ਮਾਲ ਸਾਂਭਣਾ ਔਖਾ ਹੋ ਜੂ ਮਗਰ ਅਜੇ ਕੋਈ ਥਾਣਾ ਜੇ ਵੇਖੋ ਜਿਹੜੀ ਸੂਈ ਮਈ ਉਹਨੂੰ ਤਾਂ ਟਾਈਮ ਲਾ ਲਾਂਗੇ, ਮੰਨ ਕੇ ਵੀ ਜੇ ਨਾ ਪਤਾ ਨਹੀਂ ਵਪਾਰੀ ਟਾਈਮ ਨਾਲ ਕੋਈ ਇਹਨੂੰ ਹੁਣ ਕੋਈ ਟਾਈਮ ਇਹ ਖਾਲੀ ਥਾਂ, ਇਹ ਮੈਨੂੰ ਪਤਾ ਇਹਦੀ ਗੂੰਦ ਹੀ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ। ਲਓ ਜੀ। ਹਾਂਜੀ ਹਾਂਜੀ। ਲਓ ਜੀ, ਗੂੰਦਾਂ ਹੀ ਆਉਣੀਆਂ
ਚੀਜ਼ ਦੀ ਹੋਰ ਨੋਟ ਕਰੋ, ਇਹਦੀ ਚਮੜੀ ਵੇਖੋ, ਬਿਲਕੁਲ ਐ ਨਿੰਬੂ ਕਾਗਜ਼ ਵਰਗੀ ਆ।
ਲਓ ਜੀ, ਕਾਗਜ਼ ਵਰਗੀ।
ਆਹ ਵੇਖੋ, ਕਾਗਜ਼ ਤਾਂ ਨਿੰਬੂ
ਇਹ ਦੁੱਧ ਵੀ ਕਾਗਜ਼ ਨੇ ਕੱਢਣਾ ਬਸ ਬਰੀਕੀਆਂ ਨੇ।
ਆਹ ਵੇਖੋ, ਇਹ ਅਖਬਾਰ ਕਰਕੇ ਕਾਗਜ਼ ਆ ਜਾਂ ਅਖਬਾਰ ਦਾ ਕਾਗਜ਼ ਆ, ਉਦਾਂ ਦੀ ਆ।
ਹਾਂਜੀ ਹਾਂਜੀ ਹਾਂਜੀ। ਤੇ 1,20,000 ਦੀ।
ਤੇ ਜਾਣ ਕੇ ਬਸ ਇਹ ਉਹੀ ਕੰਮ।
ਲਓ ਜੀ, 500 ਰੁਪਇਆ ਛੋੜ। ਛੋੜ 500 ਹੀ।
ਚੱਲਦਾ ਉੱਤੇ ਗੂਗਲ ਪੇ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਇਹ ਭਾਰ ਦੀ ਤੇ ਥਣਾਂ ਦੀ ਸਾਡੀ ਗਾਰੰਟੀ।
ਹਾਂਜੀ। ਹਾਂਜੀ। Full guarantee.
Full guarantee.
ਲਓ ਜੀ।
ਹੋਰ ਦੱਸੋ।
ਅੱਗੇ ਆ ਗਈ ਜੀ।
ਆਹ ਇਹ ਵੀ ਸੁਪਰਸਟਾਰ ਦੇ ਚੈਂਪੀਅਨ ਝੋਟੀ, ਪਹਿਲਾ ਸੂਆ।
3 ਨੰਬਰ ਤੇ ਆ ਗਈ ਜੀ, ਪਹਿਲਾ ਸੂਆ ਆ ਗਿਆ ਜੀ, ਸੁਪਰ ਸਟਾਰ ਤੇ ਪਿੱਠ ਪੁੱਠ ਦੀ ਬਹੁਤ ਚੌੜੀ ਜਾਲੀ ਹੈ।
ਇਹ ਵੀ ਕੱਟੀ ਚਰਾਈਆਂ ਚਰਾਈਆਂ ਵੇਲੋ, ਫੇਸ ਕੁਆਲਿਟੀ ਫਲੋ ਕੱਟੀ ਨੂੰ ਕਿਹੜੀ ਲੱਗੀ ਫਿਰ।
ਲਓ ਜੀ, ਫੇਸ ਕੁਆਲਿਟੀ ਆਪਾਂ ਤੁਹਾਨੂੰ ਦਿਖਾਣ ਲੱਗੇ ਆ, ਬਿਲਕੁਲ ਐ ਨਿੱਕਾ ਨਿੱਕਾ ਸਿੰਗ ਤੇ ਬਾਕੀ ਇਹ ਟੌਪ ਕਲਾਸ।
ਤੇ ਚੌਂਕੀ ਆ ਮੂੰਹ ਜੇ।
ਲਓ ਜੀ, ਚਾਰ ਦੰਦ, ਖੋਲ ਕੇ ਤੋਰ ਦੇ ਬੱਗੀ।
ਤੇ ਅਡਰ ਵਿਖਾ ਲਓ ਭਾਈ ਇਹਦਾ ਕੀ ਆ।
ਲਓ ਜੀ।
ਬਿਲਕੁਲ ਤਾਜ਼ੀ ਸੂਈ ਆ ਬਿਲਕੁਲ।
ਤੇ ਦੁੱਧ ਕਿੰਨਾ ਬੱਗੀ ਇਹਦੇ ਥੱਲੇ?
ਦੁੱਧ ਇਹਦੇ ਕੋਲ ਸਹੀ ਦੁੱਧ ਜਿਹੜਾ 13.5 ਕਿਲੋ ਸਟਾਰਟਿੰਗ ਚੁੱਕੀ ਹੈ ਇਹਨੇ। ਦੁੱਧ ਦੇ ਆਰਾਮ ਨਾਲ 15 ਦਾ ਪਲੱਸ।
ਲਓ ਜੀ। ਲਓ ਜੀ, 15 ਤੋਂ ਪਲੱਸ ਚੱਲਣ ਵਾਲੀ, 13.5 ਕਿਲੋ ਜਿਹੜਾ ਬਿਲਕੁਲ ਤਿਆਰ ਆ, ਹਾਜ਼ਰ ਜਿਹੜਾ ਦੋ ਟਾਈਮ ਤਸੱਲੀ ਕਰਕੇ ਕੋਈ ਖੜ ਸਕਦਾ ਵਾ।
ਬੋਲਿਓ ਖਾਲੀ ਹੋਈ ਆ।
ਤੇ ਬਾਕੀ ਆਫਰਾਂ ਜਿਹੜੀਆਂ ਤੁਹਾਨੂੰ ਖੁੱਲੀਆਂ ਦਿੱਤੀਆਂ ਨੇ ਕਿ ਤਸੱਲੀ ਕਰੋ ਆਣ ਕੇ। ਕਿਉਂ ਜੇ ਬੱਗੀ ਵੀਰ, ਚਾਰ ਚਾਰ ਟਾਈਮ ਭਾਵੇਂ ਜੋ ਬੱਗੀ ਜਾਂਦਾ, ਕੋਈ ਟੈਨਸ਼ਨ ਨਹੀਂ।
ਪੰਜ ਟਾਈਮ ਜੋ ਆਪਦੀ ਮਰਜ਼ੀ ਹੈ।
ਮਰਜ਼ੀ ਹੈ। ਇੱਕ ਵਾਰੀ ਮਾੜਾ ਜਿਹਾ ਬੱਗੀ।
ਇੱਕ ਹੋਰ ਗੱਲ ਸੁਣਿਓ, ਇੱਕ ਪਹਿਲੇ ਭਾਜੀ ਥਣ ਵਿਖਾ ਲਓ ਕੈਮਰਾ।
ਲਓ ਜੀ।
ਵੀ ਥਣ ਕੋਈ ਪਸਮੇ ਨਹੀਂ ਆ, ਖਾਲੀ ਬਾਜ਼ਾਰ ਖੜੀ ਆ।
ਲਓ ਜੀ, ਖਾਲੀ ਬਾਜ਼ਾਰ, ਲਓ ਜੀ।
ਖਾਲੀ ਅੱਜ ਆਈਆਂ ਮਲੇਰੇ।
ਚਾਰ ਚਫੇਰਾ।
ਇਹ ਵੈਸੇ ਅੱਜ ਵੀਡੀਓ ਪਾਤੀ, ਚਲ ਬੱਗੀ ਨੇ ਜਾਣਾ ਹੈ, ਚਲੋ ਜਿਹੜੀਆਂ ਜਾਂਦੀਆਂ ਉਹ ਚੰਗੀਆਂ
ਚੰਗੀਆਂ ਨੇ, ਚੰਗੀਆਂ ਨੇ, ਮੰਨਣ ਵਾਲੀ ਗੱਲ ਹੈ। ਲਓ ਜੀ, ਚਾਰ ਚਫੇਰਾ ਤੁਹਾਨੂੰ ਦਿਖਾ ਦਈਏ ਅਡਰ।
ਖਾਲੀ ਬਾਜ਼ਾਰ ਦੀ ਦੇਣੀ ਆ।
ਹਾਂਜੀ, ਹਾਂਜੀ, ਹਾਂਜੀ।
ਦੁੱਧ ਪਸ਼ੂ ਨੇ ਆ।
ਹਾਂਜੀ, ਹਾਂਜੀ।
ਬਾਕੀ ਹੈਗੀ ਵੀ ਥਣਾਂ ਥਣਾਂ ਦੀ ਚੰਗੀ ਆ।
ਹਾਂਜੀ, ਹਾਂਜੀ।
ਅਡਰ ਚੰਗਾ ਝੋਟੀ ਦਾ।
ਟੌਪ ਕਲਾਸ ਜਿਹਨੂੰ ਕਹਿੰਦੇ।
ਐ ਬਿਲਕੁਲ ਫੇਸ ਕੁਆਲਿਟੀ ਦੇ, ਇੱਕ ਕੱਚੇ ਬਾਜ਼ਾਰ ਤੇ ਖੜੀ ਬਿਲਕੁਲ, ਜਿਹਨੂੰ ਡੰਗ ਦੀ ਕਹਿ ਲਓ।
ਲਓ ਜੀ, ਡੰਗ ਦੀ। ਤੇ ਬਾਕੀ ਇਹ ਵੀ ਮਗਰ ਵੀ ਕੱਟੀ ਆ ਗਈ।
ਇੱਕ ਨਾ
ਲਓ ਜੀ, ਡਬਲ ਫਾਇਦਾ ਹੋ ਗਿਆ ਜੀ, ਕੱਟੀ ਆ ਗਈ ਮਗਰ।
ਅਡਰ ਵਿਖਾ ਲਓ ਜੀ, ਵਿੱਚੀਆਂ ਵਿਖਾ ਲਓ।
ਲਓ ਜੀ, ਅਡਰ ਲਿਖਾਤਾ ਵਾ। ਤੇ ਬਾਕੀ ਮੁੱਲ ਕਿੰਨਾ ਸਰਪੰਚ ਜੀ? ਮੁੱਲ ਜਾਇਜ਼ ਜਿਹਾ ਕਰ ਦਿਓ ਇਹਦਾ ਵੀ।
ਮੁੱਲ ਇਹਦਾ ਝੋਟੀ ਦਾ ਡੇਢ ਕਰਦੇ।
ਡੇਢ।
ਡੇਢ।
ਦੇਣੀ ਕਿੰਨੇ ਦੀ ਹੈ?
5000 ਛੋਟ ਕਰ ਦਾਂਗੇ।
ਲਓ ਜੀ, 45 ਦੀ।
ਪਰ ਚੀਜ਼ ਵੇਖ ਲਓ ਕੀ ਬ੍ਰਾਂਡ।
ਲਓ ਜੀ, 1.45 ਦੀ ਬ੍ਰਾਂਡਡ।
15 ਕਿਲੋ ਦਾ ਪਲੱਸ ਚੱਲੇਗੀ ਅੰਦਰ।
ਲਓ ਜੀ, 15 ਤੋਂ ਪਲੱਸ ਚੱਲਣ ਵਾਲੀ ਝੋਟੀ ਆ 1,45,000 ਦੀ। ਤੇ ਬਿਲਕੁਲ ਅੱਜ ਭਾਅ ਜਿਹੜੇ ਨਿੱਕੇ ਨਿੱਕੇ ਸਰਪੰਚ ਹੋਣਾਂ ਪਾਏ ਆ ਤੇ ਆਫਰਾਂ ਖੁੱਲੀਆਂ ਨੇ ਤੇ ਇੱਕ ਗੱਭਣ ਹੈ ਤੇ ਦੋ ਸੂਈਆਂ ਨੇ।
ਉਹ ਵਿਖਾ ਲਓ ਸਾਰਾ ਦੱਸ, ਬਾਕੀ ਮਾਲ ਆਪਣਾ ਸਾਰਾ ਸੇਲ ਹੋ ਚੁੱਕਾ ਵਾ।
ਲਓ ਜੀ, ਬਾਕੀ ਮਾਲ ਆਪਣਾ ਸੇਲ ਹੋ ਗਿਆ ਵਾ।
ਪਾਵਾਂਗੇ, ਕੱਲ ਨੂੰ ਪਾਵਾਂਗੇ ਜਿਹੜੀਆਂ।
ਤੇ ਬਾਕੀ ਜਿਹੜੇ ਇੱਕ ਦੋ ਝੋਟੀਆਂ ਜਿਹੜੀਆਂ ਨੇ, ਜਿਹੜੀਆਂ ਬਾਕੀ ਉਹ ਕੱਲ ਨੂੰ ਆਪਾਂ ਪਾ ਦਾਂਗੇ, ਵੀਡੀਓ ਕਵਰ ਕਰ ਦਾਂਗੇ ਉਹਨਾਂ ਦੀ ਵੀ। ਤੇ ਬਾਕੀ ਜਿਹੜੀ ਆ ਸੂਈ ਸਵਾਈ ਝੋਟੀ ਹੈ, ਬਿਲਕੁਲ ਐ 14 ਕਿਲੋ ਹਾਜ਼ਰ, ਨੋਕ ਵਾਲਾ ਥਣ ਆ ਗਿਆ ਜੀ। ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ।
ਇਹ ਝੋਟੀ ਡੰਗ ਦੀ ਆ, ਜਦੋਂ ਝੋਟੀ ਦਾ ਮਾਸਾ ਕਿਤੇ ਟਾਈਮ ਆਪਣੇ ਦਾ ਬਾਹਲਾ ਬਣਦੀ ਆ।
ਹਾਂਜੀ ਹਾਂਜੀ।
ਓਨਾ ਲੇਵਾ ਮੂਹਰੇ, ਓਨਾ ਪਿੱਛੇ ਆ ਝੋਟੀ ਦੇ।
ਲਓ ਜੀ, ਬਾਕੀ ਤੁਹਾਨੂੰ ਸਾਰੀਆਂ ਗੱਲਾਂ ਦੱਸਤੀਆਂ ਨੇ। ਹੋਰ ਸਰਪੰਚ ਜੀ?
ਬਸ ਵਧੀਆ ਜੀ। ਤੇ ਏਦਾਂ ਵੀਡੀਓ ਨੂੰ ਰਿਸਪੌਂਸ ਦਿੰਦੇ ਰਹੋ, ਤੁਹਾਡਾ ਧੰਨਵਾਦ ਹੈ, ਦਿਲੋਂ ਕੋਟੀ ਕੋਟੀ ਪ੍ਰਣਾਮ ਹੈ ਤੁਹਾਨੂੰ।
ਹਾਂਜੀ, ਹਾਂਜੀ, ਹਾਂਜੀ।
ਤੁਹਾਡਾ ਨਹੀਂ, ਸਾਡੇ ਕੋਲ ਲਫ਼ਜ਼ ਨਹੀਂ ਜਿਹਦੇ ਨਾਲ ਤੁਹਾਡਾ ਅਸੀਂ ਸ਼ਬਦ ਬੋਲ ਸਕੀਏ।
ਹਾਂਜੀ, ਹਾਂਜੀ, ਹਾਂਜੀ।
ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ।
ਤੇ ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ।
ਵੀ ਜੀ ਆਪਣੇ ਦਮ ਦੇ ਮਾਲ ਵੇਚਣਾ ਬੜਾ ਔਖੀ ਗੱਲ ਹੁੰਦੀ ਆਪਣੇ ਚੈਨਲ ਤੇ। ਕਈ ਬੰਦੇ ਕਹਿੰਦੇ ਆ ਵੀ ਚੈਨਲਾਂ ਵਾਲਿਆ ਉਹ ਹੈਗਾ ਜੇ ਹੈਗਾ, ਆਪਣੇ ਚੈਨਲ ਦੇ ਆਪਣੇ ਦਮ ਦੇ ਮਾਲ ਵੇਚਣਾ ਕਿ ਖਲਾ ਜੀ ਦਾ ਬੜਾ ਨਹੀਂ, ਕਿਸੇ ਦੇ ਮੋਢੇ ਤੇ ਹਰ ਕੋਈ ਚਲਾ ਦਿੰਦਾ, ਪਤਾ ਫੇਰ ਹੀ ਲੱਗਦਾ ਜਦੋਂ ਆਪਣੇ ਦੇ ਮੋਢੇ ਤੇ ਰੱਖ ਕੇ ਚੱਲੇ
ਤੇ ਬਾਕੀ ਸਰਪੰਚ ਜੀ, ਹਾਂਜੀ, ਖਾਲਾ ਜੀ ਦੇ ਬਾਰੇ। ਹਾਂਜੀ ਹਾਂਜੀ ਹਾਂਜੀ। ਤੇ ਜਦੋਂ ਆਪਣੇ ਤੇ ਚਲਾਉਣੀ ਪੈਂਦੀ ਹੈ ਨਾ, ਆਪਣੇ ਤੇ ਚਲਾਉਣੀ ਪੈਂਦੀ, ਪਤਾ ਫਿਰ ਲੱਗਦਾ।
ਫੇਰ ਲੱਗਦਾ। ਤੇ ਮਾਲਕ ਦੀ ਕਿਰਪਾ ਵਾ, ਮਾਲ ਜਾਣ ਡਿਆ ਐ ਟਾ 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 ਵੀਡੀਓ ਵੀਡੀਓ ਵੀ ਜਾਣ ਡੀਆਂ, ਗਹਿਮਾ ਗਹਿਮ ਹੋਣ ਡਈ ਆ, ਮੋਟਾ ਲੱਗਦਾ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਕਿਸੇ ਦੇ ਹੱਥ 'ਚ ਲੱਡੂ ਜਿਹੜਾ ਵਾ ਮੋਟਾ ਲੱਗਦਾ ਵਾ, ਤੇ ਜਦੋਂ ਆਪਣੇ ਹੱਥ ਜਾਵੇ ਪਤਾ ਫਿਰ ਲੱਗਦਾ ਵਾ। ਗੱਲਾਂ ਹਵਾ 'ਚ ਤੀਰ ਬੜੇ ਮਾਰ ਦਿੰਦੇ, ਪਰ ਤੀਰ ਮਾਰਨ ਦਾ ਕੋਈ ਫਾਇਦਾ ਨਹੀਂ ਆ। ਬਾਕੀ ਸਰਪੰਚ ਹੋਰਾਂ ਗੱਲ ਬਿਲਕੁਲ ਸਹੀ ਕਹੀ ਆ ਵੀ ਆਪਣੇ ਦਮ ਤੇ ਕੰਮ ਕਰੋ ਜਿਹਨੇ ਵੀ ਕਰਨਾ ਵਾ। ਤੇ।